ਹਾਂਜੀ, ਸਬਜ਼ੀ ਵਾਲੇ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਠ ਨਵੰਬਰ ਨੂੰ ਆਪਾਂ ਗਰਮੀ ਤੇ ਸਰਦੀ ਵਾਲੀਆਂ ਸਬਜ਼ੀਆਂ, ਦੋਨੋਂ ਸਬਜ਼ੀਆਂ ਆਪਣੇ ਖੇਤ ਵਿੱਚ ਲਾਈਆਂ ਨੇ, ਤੇ ਉਹਨਾਂ ਵਿੱਚੋਂ ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜੀ ਕਿਹੜੀ ਅਸੀਂ ਸਰਦੀਆਂ ਵਾਲੀ ਸਬਜ਼ੀ ਲਾਈ ਆ ਤੇ ਕਿਹੜੀ ਅਸੀਂ ਲਾਈ ਆ ਗਰਮੀ ਵਾਲੀ ਸਬਜ਼ੀ। ਜਿਹੜੇ ਭਰਾ ਮਿਹਨਤੀ ਆ ਹਨਾ, ਮਿਹਨਤ ਕਰਦੇ ਆਗੇ, ਸਾਰਾ ਦਿਨ ਖੇਤ ਰਹਿੰਦੇ ਆ, ਨਿਗਾਹਸਾਨੀ ਰੱਖਦੇ ਆ, ਉਹ ਜ਼ਰੂਰ ਇਹ ਤਰੀਕਾ ਅਪਣਾ ਸਕਦੇ ਆ ਸਰਦੀ ਵਾਲੀ ਜਿਹੜੀ ਸਬਜ਼ੀ ਆ ਉਹਦੇ ਨਾਲ ਗਰਮੀ ਵਾਲੀ, ਅਗੇਤੀ ਗਰਮੀ ਵਾਲੀ ਤੁਸੀਂ ਸਬਜ਼ੀ ਲਾ ਸਕਦੇ ਹੋ ਦੋਸਤੋ। ਜਿਵੇਂ ਹੁਣ ਆ ਤੁਸੀਂ ਦੇਖ ਸਕਦੇ ਹੋ ਹਨਾ, ਆ ਜਿਹੜੀਆਂ ਵੱਟਾਂ ਤੇ ਗੋਭੀ ਲੱਗੀ ਹੋਈ ਆ ਤੇ ਇਧਰਲੀ ਸਾਈਡ ਧਨੀਆ ਲੱਗਿਆ ਹੋਇਆ। ਚਾਰ ਵੱਟਾਂ ਇਹ ਹੋ ਗਈਆਂ ਜੀ ਗੋਭੀ ਤੇ ਧਨੀਏ ਦੀਆਂ। ਉਸ ਤੋਂ ਬਾਅਦ ਆ ਦੋ ਵੱਟਾਂ ਹੋ ਗਈਆਂ ਕੱਦੂ ਦੀਆਂ, ਘੀਆ ਕੱਦੂ ਇਹਨਾਂ ਤੇ ਲੱਗਿਆ ਹੋਇਆ ਦੋ ਵੱਟਾਂ ਤੇ। ਤੇ ਫਿਰ ਉਸ ਤੋਂ ਬਾਅਦ ਫੇਰ ਆਹ ਅੱਗੇ ਚਾਰ ਵੱਟਾਂ ਹੋ ਜਾਣਗੀਆਂ। ਇਧਰੋਂ ਜਦੋਂ ਤਿਆਰੀ ਕਰਾਂਗੇ, ਦੋ ਵੱਟਾਂ ਇਧਰੋਂ ਲੈ ਲਾਂਗੇ ਨਾਲ, ਫੇਰ ਇਹ ਸਰਦੀਆਂ ਵਾਲੀਆਂ ਹੋ ਜਾਣੀਆਂ। ਇੱਕ ਸਾਈਡ ਧਨੀਆ ਲੱਗਿਆ ਹੋਇਆ, ਚਾਰ ਵੱਟਾਂ ਫੇਰ ਛੱਡਣ ਤੋਂ ਬਾਅਦ ਫੇਰ ਘੀਆ ਲੱਗ ਜੂਗਾ। ਤੇ ਇਸ ਤਰ੍ਹਾਂ ਹੀ ਉਧਰ ਅੱਗੇ, ਉਧਰ ਵੀ ਅੱਗੇ ਗੋਭੀ ਲੱਗੀ ਹੋਈ ਆ, ਘੀਆ ਲੱਗਿਆ ਹੋਇਆ, ਨਾਲ ਉਧਰ ਪਾਲਕ ਵੀ ਲੱਗੀ ਹੋਈ ਆ। ਜਿੰਨਾ ਕੋਲੇ ਜਾਣੀ ਹਜੇ ਜਗ੍ਹਾ ਵਿਹਲੀ ਘੱਟ ਆ ਨਾ, ਵਾਹਣ ਵਿਹਲੀ ਘੱਟ ਹੋਇਆ, ਤੇ ਉਹਦੇ ਵਿੱਚ ਤੁਸੀਂ ਆਹ ਸਬਜ਼ੀਆਂ ਇਦਾਂ ਦੀਆਂ ਇਹ ਤਰੀਕੇ ਨਾਲ ਤੁਸੀਂ ਦੋਸਤੋ ਲਾ ਸਕਦੇ ਹੋ, ਜਿਹੜੇ ਭਰਾ ਮਿਹਨਤ ਕਰਦੇ ਆ। ਤੇ ਬਾਕੀ ਫਿਰ ਇੱਧਰ ਜਿਵੇਂ ਜਿਵੇਂ ਆਪਣੀ ਹਨਾ ਸਬਜ਼ੀ ਸਰਦੀਆਂ ਵਾਲੀ ਖਤਮ ਹੋਈ ਜਾਊਗੀ ਤੇ ਦੁਬਾਰੇ ਫੇਰ ਇੱਧਰ ਸਰਦੀਆਂ ਵਾਲੀ ਤੇ ਗਰਮੀ ਵਾਲੀ, ਕਿਉਂਕਿ ਸਰਦੀਆਂ ਵਾਲੀ ਗਰਮੀ ਮਾਰਚ ਅਪ੍ਰੈਲ ਤੱਕ ਚੱਲ ਜਾਂਦੀ ਹੈਗੀ। ਤੇ ਇੱਧਰ ਵੀ ਆਪਾਂ ਇਸੇ ਤਰ੍ਹਾਂ ਕਰਾਂਗੇ ਜਿਵੇਂ ਜਿਵੇਂ ਵਾਹਣ ਆਪਣਾ ਵਿਹਲੀ ਹੋਈ ਜਾਊਗਾ ਦੋਸਤੋ। ਤੇ ਇਸ ਤਰ੍ਹਾਂ ਤੁਹਾਡੇ ਨਾਲ ਆਪਣੇ ਜਿਹੜੇ ਤਜਰਬੇ ਆ ਸਬਜ਼ੀ ਦੇ ਤੁਹਾਡੇ ਨਾਲ ਦੋਸਤੋ ਸਾਂਝੇ ਕਰਦੇ ਰਹਾਂਗੇ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤੇ ਜਰੂਰ ਆਪਣੀ ਅੱਗੇ ਸ਼ੇਅਰ ਕਰ ਦਿਆ ਕਰੋ ਦੋਸਤੋ। ਧੰਨਵਾਦ ਜੀ।